ਪਿਛਲੇ ਦਿਨੀਂ ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ ਦੇ ਵੱਡੀ ਪੱਧਰ ਤੇ ਬਰਸਾਤ ਕਾਰਨ ਭਾਰੀ ਤਬਾਹੀ ਹੋਈ ਹੈ। ਨਦੀ ਦੇ ਵੱਧਦੇ ਪਾਣੀ ਦੇ ਪੱਧਰ ਕਾਰਨ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ, ਜਦੋਂ ਕਿ ਬਿਆਸ ਦਰਿਆ ਵੀ ਪੂਰੀ ਤਰ੍ਹਾਂ ਉਫਾਨ ਵਿੱਚ ਦਿਖਾਈ ਦੇ ਰਿਹਾ ਹੈ। ਸੁਲਤਾਨਪੁਰ ਲੋਧੀ ਇਲਾਕੇ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਾਣੀ ਓਵਰਫਲੋ ਹੋ ਰਿਹਾ ਹੈ, ਜਿਸ ਦੇ ਚਲਦੇ ਪਿੰਡ ਆਹਲੀ ਕਲਾਂ ਦੇ ਆਹਲੀ ਖੁਰਦ ਨੇ ਕਿਸਾਨ ਦੇ ਮੱਥੇ ਉੱਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਹਨ, ਕਿਉਂਕਿ ਇਹ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਹੜ੍ਹਾਂ ਦੀ ਤਬਾਹੀ ਦੇ ਕਾਰਨ ਵੱਡਾ ਨੁਕਸਾਨ ਝੱਲ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਵੇਖਿਆ ਕਿ ਪਹਾੜਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਬਹੁਤ ਭਾਰੀ ਨੁਕਸਾਨ ਹੋਇਆ ਤੇ ਜੋ ਕੱਲ੍ਹ ਪਰਸੋਂ ਦਾ ਫੇਰ ਬਹੁਤ ਮੀਂਹ ਨੇ, ਜਿਸ ਤਰ੍ਹਾਂ ਹਿਮਾਚਲ ਦੇ ਜ਼ਿਲ੍ਹੇ, ਜ਼ਿਲ੍ਹਾ ਮੰਡੀ, ਕੁੱਲੂ, ਚੱਬਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ। ਤੇ ਉਹ ਮੀਂਹ ਜਿਹੜਾ ਜਦੋਂ ਪੈਂਦਾ, ਉਹ ਫਿਰ ਆ ਕੇ ਪਹਿਲਾਂ ਹਿਮਾਚਲ ਦੀ ਤਬਾਹੀ ਕਰਦਾ ਤੇ ਫਿਰ ਪੰਜਾਬ ਦੀ ਰਾਵੀ ਦਰਿਆ, ਸਤਲੁਜ, ਘੱਗਰ ਤੇ ਬਿਆਸ ਦਰਿਆ ਦੇ ਕੰਢੇ ਤੇ ਆਪਾਂ ਖਲੋਤੇ ਆ। ਇਹਨਾਂ ਲੋਕਾਂ ਦੇ ਸਾਫ਼ ਚਿਹਰਿਆਂ ਤੇ ਵੇਖਿਆ ਜਾ ਸਕਦਾ ਕਿ ਸਾਰੀ ਦੀ ਸਾਰੀ ਪੂੰਜੀ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਪਹਿਲਾਂ ਜ਼ਮੀਨਾਂ ਖਰਾਬ ਹੋ ਗਈਆਂ 2022 'ਚ, ਤੇ ਉਹ ਜ਼ਮੀਨਾਂ ਬਣਾਉਂਦਿਆਂ ਬਣਾਉਂਦਿਆਂ ਅਜੇ ਸਿਰੇ ਨਹੀਂ ਲੱਗੇ ਤੇ ਫਿਰ ਦਰਿਆ ਭਰਿਆ ਪਿਆ। ਤੇ ਮੱਥੇ ਤੇ ਉਦਾਸੀ ਦੀਆਂ ਲੀਕਾਂ ਕਿ ਸਾਰਾ ਅਸੀਂ ਆਪਦਾ ਜੋ ਖਰਚ ਖਰਚਾ ਪੂੰਜੀ ਸਾਰੀ ਝੋਨੇ ਤੇ ਲਾਤੀ ਆ ਤੇ ਦਰਿਆ ਫਿਰ ਕੰਢੀ ਵੱਜਾ ਪਿਆ। ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਨੇ ਆਪਦੇ ਸਿਰ ਬਸਿਰ ਬਹੁਤ ਵੱਡੀ ਲੜਾਈ ਲੜੀ ਆ ਤੇ ਲੋਕਾਂ ਦੇ ਸਹਿਯੋਗ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਸਾਥ ਦਿੱਤਾ। ਪਰ ਹੁਣ ਵੀ ਇਹ ਕਹਿਣਾ ਚਾਹੁੰਦੇ ਕਿ ਸਰਕਾਰ ਕਿਤੇ ਨਾ ਕਿਤੇ ਨੀਂਦ ਖੋਲ੍ਹੇ। ਸਰਕਾਰ ਜਿਹੜੀ ਸੱਤਾ ਦੇ ਨਸ਼ੇ ਚੂਰ ਹੋਈ ਪਈ ਆ, ਉਹ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਸਾਰ ਲਵੇ। ਜ਼ਿਲ੍ਹਾ ਕਪੂਰਥਲੇ ਦਾ ਪ੍ਰਸ਼ਾਸਨ ਜਿਹੜਾ ਤੇ ਦੂਜੇ ਬੰਨੇ ਜ਼ਿਲ੍ਹੇ ਤਰਨਤਾਰਨ ਦਾ ਪ੍ਰਸ਼ਾਸਨ ਆ ਜਿਹੜਾ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ। ਇਹ ਵੀ ਪੰਜਾਬ ਤੇ ਭਾਰਤ ਦੇ ਵਾਸੀ ਆ। ਇਹਨਾਂ ਲੋਕਾਂ ਦਾ ਬਹੁਤ ਮੰਦਾ ਹਾਲ ਆ। ਜਿਸ ਤਰ੍ਹਾਂ ਉੱਤੋਂ ਖਬਰਾਂ ਆ ਰਹੀਆਂ ਦਰਿਆਵਾਂ ਦੀਆਂ, ਡੈਮਾਂ ਦੇ ਉੱਤੋਂ ਆ ਰਹੀਆਂ, ਜੇ ਕਿਤੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ, ਵੱਧਦਾ ਰਿਹਾ ਪਾਣੀ, ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਜੋ ਆਰਜੀ ਬੰਨ੍ਹ ਆ, ਜਿੱਥੇ ਤੁਸੀਂ ਪੱਥਰ ਲਾ ਲਾ ਕੇ ਬਣਾਇਆ, ਇਹਨੂੰ ਮੁਕੰਮਲ ਰੱਖੀਏ। ਜੇ ਕਿਤੇ ਟੁੱਟ ਗਿਆ ਤੇ ਸੈਂਕੜੇ ਪਿੰਡਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਊਗੀ। ਸਾਡਾ ਕਹਿਣਾ ਕਿ ਇਹਨਾਂ ਨੂੰ ਬਚਾ ਲਿਆ ਜਾਵੇ ਤੇ ਨੀਂਦ ਜਿਹੜੀ ਆ ਉਹ ਡੀਸੀ ਕਪੂਰਥਲਾ ਉਹ ਖੋਲ੍ਹ ਕੇ ਤੇ ਲੋਕਾਂ ਦੇ ਆ ਕੇ ਦੁੱਖ ਦਰਦ ਲਵੇ ਤੇ ਦਰਿਆਵਾਂ ਦੇ ਕੰਢਿਆਂ ਦਾ ਜਲਦ ਤੋਂ ਜਲਦ ਦੌਰਾ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਪਿੰਡ ਆਹਲੀ ਕਲਾਂ ਤੋਂ ਸਮੂਹ ਸੰਗਤ ਜਿਹੜੀ ਆ, ਸਾਰੀ ਨਗਰ ਨਿਵਾਸੀ ਪਿੰਡ ਆਹਲੀ ਕਲਾਂ, ਆਹਲੀ ਖੁਰਦ, ਤੇ ਸਾਡਾ ਏਰੀਆ ਜੋ ਆ ਇੱਧਰ ਬਿਆਸ ਦਰਿਆ ਦੇ ਕੰਢੇ ਤੇ ਆ। ਅਸੀਂ ਅੱਜ ਦਰਿਆ ਤੇ ਪਹੁੰਚੇ ਆ। ਕੋਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਸੀ ਕਿ ਰਾਤ 6 ਵਜੇ ਜਿਹੜਾ ਵਾ ਦਸੂਹੇ ਦੇ ਉੱਤੋਂ ਜਿਹੜਾ ਵਾ 83 400 ਪਾਣੀ ਜਿਹੜਾ ਦਸੂਹੇ ਤੋਂ ਲੰਘ ਗਿਆ ਵਾ, ਤੇ ਜਿਹੜਾ ਉਹ ਪਾਣੀ ਆ ਉਹ ਪਹਾੜਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੇ ਕਾਰਨ, ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਦਰਿਆ ਦੇ ਵਿੱਚ ਪਾਣੀ ਆ ਬਹੁਤ ਵੱਧ ਗਿਆ ਵਾ। ਅੱਜ ਇੱਥੇ ਵੀ ਸਾਡੇ ਜਿਹੜਾ ਆਲੀ ਕਲਾਂ, ਜਿੱਥੇ 2023 ਦੇ ਵਿੱਚ 21 ਜੁਲਾਈ ਨੂੰ, ਅੱਜ 22 ਜੁਲਾਈ ਹੈ, 21 ਜੁਲਾਈ ਨੂੰ 2023 ਦੇ ਵਿੱਚ ਵੀ ਇੱਥੋਂ ਕੰਢੇ ਤੇ ਪਾੜ ਪੈ ਗਿਆ ਸੀ, ਜੋ ਲੋਕਾਂ ਨੇ ਆਰਜੀ ਬੰਨ ਮਾੜਾ ਮੋਟਾ ਬਣਾਇਆ ਸੀ ਤੇ ਉਹਦੇ ਨਾਲ ਬਹੁਤ ਤਬਾਹੀ ਮੱਚੀ ਸੀ। ਤੇ ਇਸ ਵਾਰ 22 ਜੁਲਾਈ ਆ ਤੇ ਅੱਜ ਜਿਹੜਾ ਵਾ ਬਹੁਤ ਦਰਿਆ ਦੇ ਵਿੱਚ ਪਾਣੀ ਆ ਗਿਆ, ਤੇ ਸਾਡੇ ਜਿਹੜੇ ਆ ਪਿੰਡ ਨਿਵਾਸੀ ਆ, ਇਹ ਆਪਦੇ ਤੌਰ ਦੇ ਉੱਤੇ ਇਹ ਮਤਲਬ ਅੱਜ ਮਿੱਟੀ ਪਾ ਰਹੇ ਆ। ਕੁਛ ਜਿੱਥੇ ਕੰਢੇ ਦੇ ਉੱਤੇ ਬਹੁਤ ਢਾਹ ਲੱਗੀ ਆ, ਪੱਥਰ ਦੀ ਬਹੁਤ ਜ਼ਰੂਰਤ ਆ ਉੱਥੇ ਲਾਉਣ ਦੀ, ਤੇ ਉੱਥੇ ਅੱਜ ਉਹ ਰੁੱਖ ਵੱਢ ਕੇ ਲਾਏ ਜਾ ਰਹੇ ਆ। ਕੰਢੇ ਤੇ ਢਾਹ ਜਿਹੜੀ ਆ ਲੱਗੀ ਆ ਦਰਿਆ ਦੀ, ਤੇ ਜੇ ਇਹ ਰੱਬ ਨਾ ਕਰੇ ਬੰਨ ਦਾ ਕੋਈ ਖੋਰਾ ਲੱਗ ਜਾਂਦਾ ਜਾਂ ਕੋਈ ਖੁੱਡ ਪੈ ਜਾਂਦੀ ਆ, ਤੇ ਘੱਟੋ ਘੱਟ 20 25 ਪਿੰਡਾਂ ਦਾ ਜਿਹੜਾ ਨੁਕਸਾਨ ਹੋ ਜਾਣਾ ਵਾ। ਤੇ ਮਤਲਬ ਜਿਹੜੇ ਇੱਧਰ ਨੂੰ ਭਰੋਆਣਾ, ਸਰੂਵਾਲ, ਸ਼ੇਖ ਮੰਗਾ, ਆਲੀ ਕਲਾਂ, ਆਲੀ ਖੁਰਦ ਜਾਂ ਹੋਰ ਵੀ ਬਹੁਤ ਅਨੇਕਾਂ ਪਿੰਡ ਵਾ ਜਿਨ੍ਹਾਂ ਤੱਕ ਇਹ ਪਾਣੀ ਜਿਹੜਾ ਵਾ ਉਹ ਜਾਣਾ ਵਾ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨੂੰ ਹਰੀਕੇ ਹੈਡ ਤੋਂ ਜਿਹੜਾ ਪਾਣੀ ਰਿਲੀਜ਼ ਨਾਲੋਂ ਨਾਲ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਕੋਲ ਤਾਂ ਪੂਰੀ ਪੁਖਤਾ ਜਿਹੜੀ ਖਬਰ ਹੋਊਗੀ ਕਿ ਕਿੰਨਾ ਪਾਣੀ ਦਸੂਹੇ ਆ ਗਿਆ ਜਾਂ ਕਿੰਨਾ ਜਿਹੜਾ ਪਾਣੀ ਆ ਉਹ ਢਿਲਵਾਂ ਆ ਗਿਆ, ਤੇ ਇਹਨੂੰ ਹਰੀਕਿਆਂ ਤੋਂ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ, ਕਿਉਂਕਿ ਜਿਹੜੇ ਬਾਰਿਸ਼ ਦਾ ਪਾਣੀ ਹੈ, ਕੋਈ ਡੈਮ ਦਾ ਪਾਣੀ ਨਹੀਂਗਾ, ਤੇ ਇਹ ਥੋੜੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਅੱਗੇ ਨਿਕਲ ਜਾਂਦਾ ਵਾ। ਤੇ ਜੇ ਇਹ ਨਹੀਂ ਰਿਲੀਜ਼ ਕਰਦੇ ਤੇ ਇਹ ਪਿਛਲਾ ਨੁਕਸਾਨ ਸਾਰਾ ਇਹਨੇ ਕਰ ਦੇਣਾ ਵਾ, ਤੇ ਫੇਰ ਰਿਲੀਜ਼ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਪਾਣੀ ਨੂੰ ਜਲਦ ਤੋਂ ਜਲਦ ਜਿਹੜਾ ਅੱਗੇ ਰਿਲੀਜ਼ ਕੀਤਾ ਜਾਵੇ। ਇੱਥੇ ਜਿਹੜਾ ਪਾਣੀ ਅੱਜ ਬਹੁਤ ਜ਼ਿਆਦਾ ਵੱਧ ਰਿਹਾ, ਕੋਈ ਫੁੱਟ ਹੀ ਬੰਨ ਜਿਹੜਾ ਵਾ ਦਰਿਆ ਦਾ ਕੰਢਾ ਰਹਿ ਗਿਆ ਵਾ, ਤੇ 1 ਫੁੱਟ ਜੇ ਪਾਣੀ ਹੋਰ ਵੱਧ ਜਾਂਦਾ ਵਾ ਤੇ ਇੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ। ਤੇ ਪ੍ਰਸ਼ਾਸਨ ਅੱਗੇ ਸਾਡੀ ਅਪੀਲ ਆ ਕਿ ਇਹਨੂੰ ਅੱਗੇ ਰਿਲੀਜ਼ ਕਰੋ ਤੇ ਜਿਹੜਾ ਵਾ ਉਹ ਲੋਕਾਂ ਦਾ ਆਣ ਕੇ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਮੂਹ ਨਗਰ ਆਲੀ ਖੁਰਦ, ਆਲੀ ਕਲਾਂ, ਡੇਰੇ ਬੂਲੇ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ। ਸੋ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਦਰਿਆ ਬਿਆਸ ਤੇ ਅਸੀਂ ਐਡਵਾਂਸ ਬੰਨ ਲਾਇਆ, ਉਹ ਇੱਥੋਂ ਸਿਰਫ ਆ 1.5 ਤੋਂ 2 ਫੁੱਟ, ਵੇਖੋ ਪਾਣੀ ਜਿਹੜਾ ਪੱਧਰ ਇੰਨਾ ਚੜ ਗਿਆ ਕਿ 1.5 2 ਫੁੱਟ ਰਹਿ ਗਿਆ। ਸੋ ਸਾਡੀ ਇਹ ਬੇਨਤੀ ਹੈ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ, ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ। ਸੰਗਤਾਂ ਵੱਧ ਚੜ ਕੇ ਆਉਣ, ਭਰੋਆਣ, ਸਰੂਵਾਲ, ਸ਼ੇਖ ਮੰਗਾ, ਆਲੀ ਕਲਾਂ, ਬੂਲੇ, ਜਿੰਨੇ ਪਿੰਡ ਆ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ, ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ। ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ ਵੱਡੀ ਤਬਾਹੀ ਮਚਾਉਂਦਾ ਵਾ। ਇਸ ਤੋਂ ਪਹਿਲਾਂ ਕਿ ਆਪਾਂ ਹੱਥਾਂ ਤੇ ਹੱਥ ਧਰ ਕੇ ਬਹਿ ਰਹੀਏ ਤੇ ਮਗਰੋਂ ਕੱਲ ਨੂੰ ਦੋਸ਼ ਦਿੰਦੇ ਫਿਰੀਏ ਕਿ ਉਹ ਨਹੀਂ ਆਇਆ, ਉਹ ਨਹੀਂ ਆਇਆ। ਆਪੋ ਆਪਣੇ ਉਹ ਕੰਮਕਾਰ ਚੱਲਦੇ ਰਹਿਣੇ ਆ। ਉਹ ਕੰਮ ਛੱਡ ਕੇ ਇੱਥੇ ਸਾਰੀਆਂ ਸੰਗਤਾਂ ਪਹੁੰਚੋ। ਹਰ ਰੋਜ਼ ਆਪਾਂ ਪੱਕਾ ਪਹਿਰਾ ਦਈਏ, ਰਾਤ ਨੂੰ ਵੀ ਰਹੀਏ, ਦਿਨੇ ਵੀ ਰਹੀਏ, ਤਤਪਰ ਰਹੀਏ, ਤਾਂ ਜੋ ਆਪਣੇ ਏਰੀਏ ਦਾ ਕੋਈ ਨੁਕਸਾਨ ਨਾ ਹੋਵੇ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਾਂ ਆਪਣਾ ਕਾਰਜ ਤਾਂ ਹੀ ਮਹਾਰਾਜ ਨੇ ਵੀ ਇਹ ਗੱਲ ਆਖੀ ਹੈ ਕਿ ਹੱਥੀਂ ਕੁਛ ਕਰੋ। ਆ ਮੋਬਾਈਲਾਂ ਤੇ ਬੈਠੇ ਹੋਣਾ, ਵੀਡੀਓ ਵੇਖਣ ਦਾ ਨੇ, ਪਤਾ ਨਹੀਂ ਕਿੰਨੇ ਜਾਣੇ ਬੈਠੇ ਮੋਬਾਈਲ ਦੇ ਉਂਗਲਾਂ ਮਾਰੀ ਜਾਂਦੇ ਆ। ਤੇ ਇੱਥੇ ਅੱਜ ਅਸੀਂ ਲੌਸਮਿੰਟਾਂ ਕਰ ਕਰਕੇ ਹਾਰ ਗਏ ਆ ਤੇ ਥੋੜੀ ਸੰਗਤ ਆਈ ਆ, ਜਦ ਕਿ ਇੱਥੇ ਇੰਨੀ ਸੰਗਤ ਚਾਹੀਦੀ ਸੀ ਕਿ ਪਤਾ ਨਾ ਲੱਗਦਾ। ਸੋ ਸਾਡੀ ਦੁਬਾਰਾ ਫੇਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਜਿਹੜੀਆਂ ਸੰਗਤਾਂ ਘਰੇ ਬੈਠੇ ਆ, ਜਿਹੜੇ ਵੀਰ ਘਰੇ ਨਾ ਬਹੋ, ਆਪਾਂ ਦਿਨ 10 ਕੱਢ ਕੇ ਨਾ ਤੇ ਆਪਾਂ ਤਰ ਗਏ। ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਵੀ ਘਰ ਪ੍ਰਤੀ ਸਿੰਘ ਇੱਥੇ ਪਹੁੰਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।